ਆਜੋ ਤੁਸੀਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨਾ ਕੁ ਸਮਾਂ ਹੋ ਗਿਆ ਇੱਥੇ ਆਇਆਂ ਨੂੰ?
ਇੱਥੇ ਸਵੇਰ ਤੋਂ ਲੱਗੇ ਹੋਏ ਆ।
ਸਵੇਰੇ ਕਿੰਨੇ ਵਜੇ ਤੋਂ ਜੀ?
ਅਸੀਂ ਸਵੇਰੇ ਤਕਰੀਬਨ 4 ਕੁ ਵਜੇ ਤੋਂ ਚੱਲਿਆ ਹੋਇਆ ਕੰਮ। ਇੱਥੇ ਸੰਗਤਾਂ ਸਵੇਰ ਦੀਆਂ ਪਹੁੰਚੀਆਂ, ਅਸੀਂ ਤਾਂ ਚਲੋ ਲੇਟ ਆਏ ਆ।
ਅੱਛਾ ਜੀ।
ਆ ਜਿੰਨੀ ਵੀ ਸੰਗਤ ਖੜੀ ਹੈ, ਇਹ ਤਕਰੀਬਨ ਰਾਤ ਦੇ ਹੀ ਲੱਗੇ ਹੋਏ ਨੇ, ਕੱਲ੍ਹ ਦੇ ਹੀ।
ਅੱਛਾ ਜੀ। ਤੇ ਇਸ ਬੰਨ੍ਹ ਬਾਰੇ ਪਤਾ ਕਦੋਂ ਲੱਗਿਆ ਜੀ ਤੇ ਬੰਨ੍ਹ ਕਿਹੜੇ ਤੇ ਆ ਇਹ?
ਇਹ ਬੰਨ੍ਹ ਹੈਗਾ ਬੇਲੇ ਦੇ ਕੋਲ ਪਿੰਡ ਆ ਦੌਦਪੁਰ।
ਅੱਛਾ ਜੀ।
ਦੌਦਪੁਰ ਪਿੰਡ ਦੇ ਵਿੱਚ ਤਕਰੀਬਨ ਇੱਕ ਉਹ ਸਾਹਮਣੇ ਠੋਕਰ ਆ, ਇੱਕ ਇੱਧਰਲੇ ਪਾਸੇ ਠੋਕਰ ਆ, ਇਹਨਾਂ ਦੋਨਾਂ ਠੋਕਰਾਂ ਦੇ ਵਿਚਾਲੇ ਇਹ ਢਾਹ ਲੱਗੀ ਹੋਈ ਆ।
ਇੱਥੇ ਕੁ ਆ ਜਾਓ। ਠੀਕ ਆ ਜੀ।
ਇੱਥੇ ਕੰਮ ਚੱਲ ਰਿਹਾ ਕਰੇਟਾਂ ਦਾ।
ਠੀਕ ਆ ਜੀ।
ਸੰਗਤ ਵੱਲੋਂ ਥੈਲੇ ਵੀ ਨੇ, ਜਾਲ ਵੀ ਨੇ ਔਰ ਸੰਗਤ ਵੱਲੋਂ ਸੇਵਾ ਵੀ ਕੀਤੀ ਜਾ ਰਹੀ ਆ, ਪਰ ਤਕਨੀਕ ਹੈ ਨਹੀਂ। ਜਿਹੜੇ ਕੰਮ ਕਰਨ ਵਾਲੇ, ਜਾਲ ਬੰਨ੍ਹਣ ਵਾਲੇ ਬੰਦੇ, ਉਹ ਇੱਥੇ ਹੈ ਨਹੀਂ।
ਉਹ ਹੈ ਨਹੀਂ।
ਹਾਂ, ਉਹਨਾਂ ਬੰਦਿਆਂ ਦੀ ਜ਼ਰੂਰਤ ਆ।
ਠੀਕ ਹੈ ਜੀ।
ਜੇ ਸਰਕਾਰ ਨਹੀਂ ਉਹਨਾਂ ਨੂੰ, ਠੇਕੇਦਾਰਾਂ ਨੂੰ ਪੈਸੇ ਦੇ ਸਕਦੀ, ਉਹਨਾਂ ਬੰਦਿਆਂ ਨੂੰ ਬੇਨਤੀ ਆ, ਉਹਨਾਂ ਨੂੰ ਪੈਸੇ ਸੰਗਤ ਵੱਲੋਂ ਦਿੱਤੇ ਜਾਣਗੇ ਵੀ ਉਹ ਤਕਨੀਕ ਵਾਲੇ ਬੰਦੇ ਜਿਹੜੇ ਇਹਨਾਂ ਨੂੰ ਕਰੇਟ ਬੰਨ੍ਹਣ ਵਾਲੇ ਬੰਦੇ ਨੇ, ਉਹ ਇੱਥੇ ਜ਼ਰੂਰ ਪਹੁੰਚਣੇ ਚਾਹੀਦੇ ਨੇ।
ਜ਼ਰੂਰ ਪਹੁੰਚੇ। ਪਹਿਲਾਂ ਨਾਲੋਂ ਪਾਣੀ ਦਾ ਲੈਵਲ ਜਿਹੜਾ ਘਟਿਆ ਜਾਂ ਵਧਿਆ ਕੱਲ੍ਹ ਨਾਲੋਂ?
ਇਹ ਪਾਣੀ ਦਾ ਲੈਵਲ ਅਪ ਵੀ ਹੋ ਰਿਹਾ, ਡਾਊਨ ਵੀ ਹੋ ਰਿਹਾ।
ਠੀਕ ਆ ਜੀ।
ਠੀਕ ਆ, ਤੇ ਇਹਦਾ ਲੈਵਲ ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ, ਕਿੱਦਾਂ ਪਾਣੀ ਪਿੱਛੋਂ ਛੱਡ ਰਹੇ ਨੇ, ਕਿੱਦਾਂ ਨਹੀਂ। ਪਰ ਜਿਹੜੀ ਮੇਨ ਪ੍ਰੋਬਲਮ ਆ, ਦੇਖੋ ਤੁਹਾਡੇ ਸਾਹਮਣੇ, ਇਹ ਸਾਰਾ ਢਿੱਗਾਂ ਡਿੱਗ ਰਹੀਆਂ ਨੇ। ਜਿਹੜੇ ਥੈਲੇ ਲਾਉਂਦੇ ਨੇ, ਇਹ ਬੰਦੇ ਖੁੱਲ੍ਹੇ ਹੀ ਥੈਲੇ ਸਿੱਟ ਰਹੇ ਨੇ ਜਾਲਾਂ ਤੋਂ ਬਿਨਾਂ।
ਅੱਛਾ ਜੀ।
ਉਹ ਥੈਲੇ ਸਿੱਟਣ ਦੇ ਨਾਲ ਜਿਹੜੇ ਥੈਲੇ ਖਰਾਬ ਹੋ ਰਹੇ ਨੇ।
ਖਰਾਬ ਹੋ ਰਹੇ ਨੇ।
ਪਰ ਵਿੱਚ ਜਿਹੜੇ ਜਾਲਾਂ ਦੇ ਵਿੱਚ ਪਾ ਕੇ ਥੈਲੇ ਸਿੱਟਦੇ ਨੇ, ਉਹ ਠੀਕ ਨੇ।
ਹਾਂਜੀ, ਉਹ ਠੀਕ ਨੇ, ਜਿਵੇਂ ਉਹ ਬਾਈ ਜੀ ਹੋਣੀ ਉਧਰ ਥੈਲਾ ਤਿਆਰ ਕਰਦੇ।
ਹਾਂ, ਬਾਕੀ ਆ ਤੁਸੀਂ ਦੇਖੋ, ਆਹ ਪਪੂਲਰ ਲੱਗੇ ਹੋਏ ਨੇ, ਇਹ ਕੱਟ ਕੇ ਸਾਰੇ ਵਿੱਚ ਸਿੱਟੇ ਨੇ।
ਠੀਕ ਹੈ ਜੀ।
ਇਹ ਉਹ ਠੋਕਰ ਤੋਂ ਚੱਲਿਆ ਹੋਇਆ, ਉਹਦੀ ਸੇਧ ਤੋਂ, ਖੇਤ ਦੀ ਸੇਧ ਤੋਂ।
ਕੋਈ ਸਰਕਾਰੀ ਸੇਵਾ, ਸਰਕਾਰੀ ਸਹੂਲਤ ਆਈ ਹੋਵੇ?
ਸਰਕਾਰ ਦੇ ਮੁਲਾਜ਼ਮ ਹੀ ਖੜੇ ਨੇ ਇਕੱਲੇ, ਹੋਰ ਤਾਂ ਕੁਝ ਹੈ ਨਹੀਂ ਇੱਥੇ।
ਠੀਕ ਹੈ ਜੀ।
ਹਾਂ, ਨਾ ਕੋਈ ਸਰਕਾਰ ਦੇ ਕੋਈ ਠੇਕੇਦਾਰ ਹੈ ਇੱਥੇ।
ਜਿੰਨੀਆਂ ਸੇਵਾਵਾਂ ਨੇ
ਇਹ ਸਾਰੇ ਆਪਣੇ ਇੱਧਰ ਇਲਾਕੇ ਦੀ ਜਿੰਨੀ ਵੀ ਸੰਗਤ ਆ, ਉਹੀ ਸੇਵਾ ਕਰ ਰਹੀ ਹੈ। ਬਾਕੀ
ਜਿੰਨੀ ਸਰਕਾਰੀ ਸਹੂਲਤ ਆ ਰਹੀ ਹੈ, ਖੜ ਕੇ ਤਮਾਸ਼ਾ ਦੇਖ ਰਹੇ ਆ।
ਹਾਂ, ਉਹ ਦੇਖੋ ਜਿਹੜੇ ਉੱਪਰ ਬੰਦੇ ਖੜੇ ਆ, ਹਾਂ, ਉਹ ਸਾਹਮਣੇ ਜਿਹੜੇ ਖੜੇ ਨੇ, ਉਹ ਪਤਾ ਲੱਗਦਾ ਉਹਨਾਂ ਦੇ ਕੱਪੜਿਆਂ ਤੋਂ ਪਤਾ ਲੱਗਦਾ, ਜਿਹੜੇ ਸੇਵਾ ਕਰਨ ਵਾਲੇ ਆ, ਉਹ ਥੱਲੇ
ਉਹ ਆ ਮਿੱਟੀ ਨਾਲ ਮਿੱਟੀ ਹੋ ਰਹੇ ਆ।
ਬਾਕੀ ਸਾਰੇ ਇਦਾਂ ਹੀ ਖੜੇ ਨੇ, ਕੰਮ ਕਰਨ ਵਾਲੇ ਘੱਟ ਨੇ।
ਤੁਸੀਂ ਚੱਲਦੀ ਵੀਡੀਓ ਦੇ ਵਿੱਚ ਖਾਰ ਪੈਂਦੀ ਵੀ ਨਜ਼ਰ ਤੁਹਾਨੂੰ ਦਿਖਾਵਾਂਗੇ ਪੂਰਾ ਮੌਕੇ ਦਾ ਜਿਹੜਾ ਉੱਥੇ ਦਾ ਵਿਊ ਆ, ਤੁਹਾਨੂੰ ਨਜ਼ਰ ਆਉਂਦਾ ਹੋਊਗਾ। ਦੇਖ ਸਕਦੇ ਹੋ ਤੁਸੀਂ ਮੌਕੇ ਦੇ ਜਿਹੜੇ ਹਾਲਾਤ ਨੇ, ਤੁਸੀਂ ਨਜ਼ਰ ਆਉਂਦੇ ਹੀ ਹੋਣਗੇ। ਤੇ ਆਪਦੇ ਵੱਲੋਂ ਜਿੰਨਾ ਵੀ ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਨੇ ਸਾਥ ਦੇ ਕੇ, ਨੌਜਵਾਨਾਂ ਨੇ, ਤੁਸੀਂ ਦੇਖ ਸਕਦੇ ਹੋ ਸਾਥ ਦੇ ਨਾਲ ਹੀ ਸਾਰਾ ਕੁਝ ਚੱਲਦਾ ਪਿਆ। ਸਿਰਫ ਤੇ ਸਿਰਫ ਇੱਥੇ ਘਾਟ ਆ। ਘਾਟ ਕਿਹਦੀ ਆ? ਚੰਗੀ ਤਕਨੀਕ ਵਾਲੇ ਦੀ, ਚੰਗੇ ਕਾਮੇ ਦੀ, ਤੇ ਜਿਹਨੇ ਆ ਕੇ ਤਕਨੀਕ ਦੇ ਨਾਲ ਦੱਸਣਾ ਕਿ ਜਾਲ ਆਹ ਹਿਸਾਬ ਨਾਲ ਤਿਆਰ ਕਰਕੇ ਉਹਦੇ ਵਿੱਚ ਗੱਟੂ ਆਹ ਹਿਸਾਬ ਨਾਲ ਫਿੱਟ ਕਰਨਾ। ਤੇ ਕੋਸ਼ਿਸ਼ ਕਰੋ ਇਹ ਵੀਡੀਓ ਨੂੰ ਇੰਨਾ ਕੁ ਵੱਧ ਤੋਂ ਵੱਧ ਸ਼ੇਅਰ ਕਰਿਓ। ਅਸੀਂ ਮਾਛੀਵਾੜੇ ਦੇ ਬਿਲਕੁਲ ਨੇੜੇ ਪਿੰਡ ਲੱਗਦਾ, 10 ਤੋਂ 12 ਕਿਲੋਮੀਟਰ ਤੇ ਦੌਦਪੁਰ ਦੇ ਵਿੱਚ ਖੜੇ ਆਂ। ਦੌਦਪੁਰ ਦੇ ਜਿਹੜਾ ਬੰਨ੍ਹ ਲੱਗਦਾ ਨਾਲ, ਉਹ ਤੁਸੀਂ ਦੇਖ ਸਕਦੇ ਹੋ ਚੱਲਦੀ ਵੀਡੀਓ ਦੇ ਵਿੱਚ ਖਾਰ ਪੈਣ ਲੱਗੀ ਹੋਈ ਆ ਤੇ ਇੱਥੇ ਆ ਕੇ ਕਿਸੇ ਵੱਲੋਂ ਕੋਈ Help ਨਹੀਂ ਕੀਤੀ ਜਾ ਰਹੀ। ਪਿੰਡ ਪੱਧਰ ਤੇ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਨੌਜਵਾਨ ਉੱਠ ਕੇ ਰਾਤ ਦੇ ਸੇਵਾ ਕਰਨ ਲੱਗੇ ਹੋਏ ਆ, ਸੇਵਾ ਸਮਝਦੇ ਹੋਏ ਆਪਦਾ ਕੰਮ ਪੂਰਾ ਧਿਆਨ ਨਾਲ ਕਰਨ ਲੱਗੇ ਹੋਏ ਆ, ਪਰ ਇੱਥੇ ਕਿਤੇ ਨਾ ਕਿਤੇ ਤਕਨੀਕ ਦੀ ਲੋੜ ਹੈਗੀ ਆ।